ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ, ਨਾਲ ਹੀ ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਦੀ, ਤੇ ਨਾਲ ਗੁਰਿਆਈ ਦਿਵਸ ਜਿਹੜਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅਨੰਦਪੁਰ ਸਾਹਿਬ ਦੀ ਧਰਤੀ 'ਤੇ 21 ਨਵੰਬਰ ਤੋਂ 29 ਨਵੰਬਰ ਤੱਕ ਮਨਾਇਆ ਜਾ ਰਿਹਾ ਅਤੇ ਇਹਦੇ ਵੱਡੇ ਸਮਾਗਮ ਹੋ ਰਹੇ ਆ। ਅਤੇ ਇਹਦੇ ਵਿੱਚ ਪਹਿਲਾਂ 21 ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਅਤੇ 23 ਨੂੰ ਗੁਰਤਾ ਗੱਦੀ ਜਿਹੜੀ ਆ ਦਸਵੇਂ ਪਿਤਾ ਜੀ ਦੀ, ਉਹਦੇ ਸਮਾਗਮ ਹੋਣਗੇ। ਉਹਨਾਂ ਤੋਂ ਬਾਅਦ 23 ਨੂੰ ਪਾਠ ਰੱਖੇ ਜਾਣਗੇ ਅਤੇ 25 ਨੂੰ ਫਿਰ ਸ਼ਹੀਦੀ ਜਿਹੜੀ ਆ ਸਮਾਗਮ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ। ਉਹ ਤੋਂ ਬਾਅਦ ਦੇ ਵਿੱਚ ਜਿਹੜੇ 26, 27, 28 ਨੂੰ ਸਮਾਗਮ ਹੁਣ ਨਿਰੰਤਰ ਸਮਾਗਮ ਚੱਲਣਗੇ ਦਿਨ ਰਾਤ। ਅਤੇ ਉਹਦੇ ਤੋਂ ਬਾਅਦ ਜਿਹੜਾ 29 ਦਾ ਸਮਾਗਮ ਹੈ, ਕਿਉਂਕਿ ਇੱਕ ਨਗਰ ਕੀਰਤਨ ਜਿਹੜਾ ਭਾਈ ਜੈਤਾ ਜੀ ਨੂੰ ਸਮਰਪਿਤ ਨਗਰ ਕੀਰਤਨ ਜਿਹੜਾ 28 ਨੂੰ ਦੀਵਾਨਗੜ੍ਹ ਕੀਰਤਪੁਰ ਸਾਹਿਬ ਆਏਗਾ, ਤੋਂ 29 ਨੂੰ ਅੰਮ੍ਰਿਤ ਵੇਲੇ ਪੈਦਲ ਚੱਲ ਕੇ ਉਹੀ ਭਾਵਨਾ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਕੇ ਭਾਈ ਜੈਤਾ ਜੀ ਆ ਰਹੇ ਆ ਅਤੇ ਉਹ ਭਾਵਨਾ ਲੈ ਕੇ ਸਮੁੱਚੀਆਂ ਜਿਹੜਾ ਸਿੱਖ ਜਗਤ ਹੀ ਮੈਂ ਕਹਾਂਗਾ, ਜਿਤਨੀਆਂ ਸੰਪਰਦਾਵਾਂ, ਨਿਹੰਗ ਜਥੇਬੰਦੀਆਂ, ਸ਼੍ਰੋਮਣੀ ਕਮੇਟੀ, ਸਿੰਘ ਸਭਾਵਾਂ, ਧਾਰਮਿਕ ਜਥੇਬੰਦੀਆਂ ਸਾਰੀਆਂ ਉਹਦੇ ਵਿੱਚ ਸ਼ਾਮਲ ਹੋਣਗੀਆਂ, ਤਾਂ ਕਿ ਇੱਕ ਮਨ ਨੂੰ ਇਹ ਮਹਿਸੂਸ ਹੁੰਦਾ ਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਲੈ ਰਹੇ ਆ ਰਹੇ ਹਾਂ ਅਤੇ ਉਹਦੇ 'ਤੇ ਫਿਰ ਸਮਾਗਮ ਹੋਏਗਾ ਜਿਹੜਾ ਸੰਸਕਾਰ ਹੋਇਆ ਸੀਸਗੰਜ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਅਤੇ ਉਹਦੇ 'ਤੇ ਸਮਾਗਮ ਜਿਹੜੇ 29 ਨੂੰ ਸਮਾਗਮ ਹੋਣਗੇ ਅਤੇ 29 ਨੂੰ ਹੀ ਜਿਹੜੀ ਸਮਾਪਤੀ ਹੋਏਗੀ। ਧਰਮ ਦੀ ਆੜ 'ਚ ਉਹੀ ਵਿਵਾਦ ਕਰਦਾ ਜਿਹੜਾ ਧਰਮੀ ਨਹੀਂ ਹੁੰਦਾ। ਜਿਹੜਾ ਧਰਮ ਨੂੰ ਮੰਨਦਾ, ਧਰਮ ਤਾਂ ਸਾਰਿਆਂ ਨੂੰ ਹੀ ਅਮਰ ਅੱਲਾ ਨੂਰ ਉਪਾਇਆ ਕੁਦਰਤ ਦੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੌਣ ਮੰਦੇ। ਧਰਮ ਕਿਸੇ ਦੀ ਵਿਰੋਧਤਾ ਨਹੀਂ ਕਰਦਾ, ਧਰਮ ਸਭ ਨੂੰ ਜਿਹੜਾ ਜੀਵਨ ਦਿੰਦਾ। ਅਤੇ ਇਸੇ ਲਈ ਜੇ ਕੋਈ ਬਣੇ ਜਾਂ ਕਿਸੇ ਵੱਲੋਂ ਵਿਰੋਧਤਾ ਕੀਤੀ ਜਾ ਰਹੀ, ਉਹ ਆਪ ਪਹਿਲਾਂ ਧਰਮੀ ਬਣੇ ਤਾਂ ਫਿਰ ਵਿਰੋਧ ਹੋਣਾ ਹੀ ਨਹੀਂ।
29 ਤਰੀਕ ਨੂੰ ਜਿਹੜਾ ਅਖੀਰਲਾ ਜਲੌ ਹੋਣਾ ਹੈ, ਉੱਥੇ ਸਾਡੀ ਅਰਦਾਸ ਹੈ ਕਿ ਜਿਵੇਂ ਭਾਈ ਜੈਤਾ ਜੀ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੀਸ ਲੈ ਕੇ ਆਏ ਤੇ ਮਾਤਾ ਗੁਜਰੀ ਜੀ ਨੇ ਆਖਿਆ ਸੀ, ਆਪ ਦੀ ਨਿਭਾਈ ਮੇਰੀ ਨਿਭਾਵੇ। ਸਮੁੱਚੇ ਪੰਥ ਦੀ ਅਰਦਾਸ ਹੈ, ਅਸੀਂ ਇੱਕ ਪੰਥ, ਇੱਕ ਗ੍ਰੰਥ, ਇੱਕ ਅਰਦਾਸ, ਇੱਕ ਨਿਸ਼ਾਨ ਨਾਲ ਜੁੜ ਜਾਈਏ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਸਾਡੀ ਸ਼ਰਧਾ ਜਿਹੜੀ ਹੈ, ਜਿਹੜਾ ਸਾਡਾ ਸਤਿਕਾਰ, ਉਹ ਇਹੀ ਹੋ ਸਕਦਾ ਹੈ ਕਿ ਉਹਨਾਂ ਨੇ ਇੱਕ ਜੋ ਪੂਰਨੇ ਸੁਨਹਿਰੀ ਪੂਰਨੇ ਪਾਏ। ਸ਼ਹਾਦਤ ਦੇ ਸਮੇਂ ਵੀ ਜਦੋਂ ਜਲਾਦ ਨੇ ਪੁੱਛਿਆ ਅਖੀਰਲੀ ਇੱਛਾ, ਤੇ ਉਹਨਾਂ ਆਖਿਆ ਕਿ ਸਾਡਾ ਮੁਖ ਗੁਰੂ ਵੱਲ ਹੋਵੇ। ਬਸ ਅੱਜ ਸਮੁੱਚੀ ਕੌਮ ਗੁਰੂ ਵੱਲ ਮੁਖ ਕਰਕੇ ਇੱਕ ਪੰਥ ਇੱਕ ਤਖਤ ਦੀ ਅਰਦਾਸ ਕਰਦਿਆਂ ਹੋਇਆਂ, ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਵਿੱਚ ਜੁੜਦਿਆਂ ਹੋਇਆਂ ਪੰਥ ਦੇ ਬੋਲਬਾਲੇ ਕਰੀਏ, ਪੰਜਾਬ ਦੇ ਵਿੱਚ ਮੁੜ ਵਿਕਾਸ ਦੀ ਲਹਿਰ ਲੈ ਕੇ ਆਈਏ। ਮੈਂ ਆਸ ਕਰਦੀ ਹਾਂ ਗੁਰੂ ਸਾਹਿਬ ਕਿਰਪਾ ਕਰਨਗੇ, ਸੰਗਤਾਂ ਦੇ ਇਹ ਚਰਨ ਜਿਹੜੇ ਹੈ, ਇਹ ਗੁਰੂ ਰੂਪ ਸੰਗਤ ਦੇ ਚਰਨ ਜਿਹੜੇ ਹਨ, ਇਹ ਇੱਕ ਨਵੀਂ ਲਹਿਰ ਪੈਦਾ ਕਰ ਰਹੇ ਨੇ ਔਰ ਇਹਦੇ ਲਈ ਸਮੁੱਚੀ ਸ਼੍ਰੋਮਣੀ ਕਮੇਟੀ ਦੀ ਟੀਮ ਬਹੁਤ ਵੱਡੀ ਵਧਾਈ ਦੀ ਪਾਤਰ ਹੈ।
ਤਕਰੀਬਨ ਸਾਰੀ ਟੀਮ ਮੁੜ ਕੇ ਵੀ ਇਸੇ ਲਈ ਮੈਨੂੰ ਲੱਗਦਾ ਆਈ ਹੈ ਕਿ ਇੰਨਾ ਵਧੀਆ ਕੰਮ ਹੋ ਰਿਹਾ ਔਰ ਇਸ ਨੂੰ ਸੰਗਤੀ ਰੂਪ ਉਤਸ਼ਾਹ ਦੇ ਕੇ ਸਮੁੱਚੀ ਖਲਕਤ ਨੂੰ ਇਹਦੇ ਨਾਲ ਜੋੜਨ ਦੀ ਗੱਲ ਕਰਨੀ ਹੈ, ਕਿਉਂਕਿ ਮੇਰੇ ਬਾਬੇ ਨਾਨਕ ਦਾ ਸੁਨੇਹਾ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਸ਼ਤਾਬਦੀ ਨੂੰ ਪ੍ਰਬੰਧਨ ਕਿਵੇਂ ਦੇਖਦੇ ਹੋ ਸਰ?
ਇਹ ਬੜੇ ਅਫਸੋਸ ਦੀ ਗੱਲ ਹੈ। ਸਰਕਾਰਾਂ ਦੇ ਕੰਮ ਹੁੰਦੇ ਨੇ ਯਾਦਗਾਰਾਂ ਸਥਾਪਿਤ ਕਰਨਾ। ਤੁਸੀਂ ਵੇਖਦੇ ਹੋ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਜਦੋਂ 10 ਸਾਲ ਰਹੀ ਹੈ, ਉਹ ਇਤਿਹਾਸਕ ਸਮਾਰਕ ਸਥਾਪਿਤ ਹੋਏ ਨੇ ਜਿਹਨਾਂ ਯੁੱਗਾਂ ਯੁੱਗਾਂ ਤੱਕ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਤਿਹਾਸ ਦੇ ਸੁਨੇਹੇ ਦੇਣਗੇ। ਉਹਨਾਂ ਦੇ ਕੰਮ ਹੈ ਕਿ ਕੋਈ ਮਿਊਜ਼ੀਅਮ ਬਣਾਉਣ, ਕੋਈ ਆਰਕਾਈਵਸ ਬਣਾਉਣ। ਧਰਮ ਪ੍ਰਚਾਰ ਦਾ ਕੰਮ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਖੂਬੀ ਕਰਦੀ ਹੈ। ਆਉਣ ਜੀ ਸਦਕੇ ਸਾਡੇ ਨਾਲ ਰਲ ਕੇ ਸਹਿਯੋਗ ਵੀ ਦੇਣ ਕਰਨ, ਪਰ ਜਿਹੜੇ ਉਹਨਾਂ ਦੇ ਬਣਦੇ ਕੰਮ ਹਨ, ਵਿਕਾਸ ਦੇ ਕੰਮ ਕਰਨ ਵਾਲੇ ਜਾਂ ਇਤਿਹਾਸਕ ਯਾਦਗਾਰਾਂ ਸਥਾਪਿਤ ਕਰਨ ਵਾਲੇ, ਉਹ ਕਰਨ, ਬਜਾਏ ਕਿ ਨੁਕਤਾਚੀਨੀ ਵਿੱਚ ਪੈਣ ਦੇ। ਇਹ ਉਹਨਾਂ ਦੇ ਮੰਦੇ ਭਾਗਾਂ ਦੀ ਗੱਲ ਹੈ ਕਿ ਐਡੇ ਪਵਿੱਤਰ ਦਿਹਾੜੇ ਜੇ ਸਰਕਾਰ ਨੂੰ ਮਨਾਉਣ ਦਾ ਮੌਕਾ ਮਿਲੇ ਤੇ ਉਹਨਾਂ ਨੂੰ ਆਪਣੀ ਕੋਈ ਛਾਪ ਛੱਡਣੀ ਚਾਹੀਦੀ ਹੈ, ਤੇ ਛਾਪ ਇਤਿਹਾਸ ਦੀਆਂ ਪੈੜਾਂ ਉੱਤੇ ਚੱਲ ਕੇ ਛਾਪੀ ਜਾ ਸਕਦੀ ਹੈ।